ਬੀੜੀ ਬਾਬਾ ਬੁੱਢਾ ਸਾਹਿਬ ਵਾਲੇ, ਉਹਨਾਂ ਦੇ ਛੋਟੇ ਭਰਾ ਬਾਬਾ ਮੇਜਾ ਸਿੰਘ ਜੀ, ਭਾਈ ਗੁਰਦੇਵ ਸਿੰਘ ਜੀ, ਭਾਈ ਕੇਸਰ ਸਿੰਘ ਜੀ ਤੇ ਬਾਬਾ ਚਰਨ ਸਿੰਘ ਜੀ ਉਹਨਾਂ ਦੇ ਸਾਲਾ ਸਾਹਿਬ ਤੇ ਉਹਨਾਂ ਦੇ ਭਚੰਗੀ ਭਾਈ ਬਲਵਿੰਦਰ ਸਿੰਘ ਜੀ ਤੇ ਇੱਕ ਬਾਬਾ ਮੇਜਾ ਸਿੰਘ ਜੀ ਦੇ ਸਾਲਾ ਸਾਹਿਬ, ਇਹ ਸੱਤ ਮੈਂਬਰ ਸਾਡੇ ਘਰ ਵਿੱਚੋਂ ਇੱਕ ਵਾਰ 'ਚ ਹੀ ਗਏ ਆ ਜੇ ਕਹੀਏ ਤਾਂ, ਕਿਉਂਕਿ ਸ਼ਹੀਦ ਵੱਖੋ ਵੱਖਰੇ ਟਾਈਮ ਤੇ ਕੀਤੇ, ਪਰ ਘਰੋਂ ਤੇ ਬੇਘਰ ਹੋ ਗਏ ਸੀ ਨਾ।
ਹੂੰ। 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 ਹਾਂ।
ਉਸ ਸਮੇਂ ਤੁਸੀਂ ਦੇਖੋ, ਅਸੀਂ ਤੇ ਮੈਂ ਸਾਲ ਕਢਾਊਂਗਾ,
ਹੂੰ।
ਮੇਰੇ ਜਿਹੜੇ ਚਾਚੇ ਵੀ ਆ ਜਿਹੜੇ ਛੋ- ਮਤਲਬ ਕਿ ਬਾਬਾ ਕੇਸਰ ਸਿੰਘ ਜੀ, ਬਾਬਾ ਗੁਰਦੇਵ ਸਿੰਘ ਉਹਨਾਂ ਦੇ ਬੇਟੀਆਂ ਹੀ ਆ ਸਾਰੀਆਂ, ਤੇ ਇਹ ਸਾਰੇ ਛੋਟੇ ਸੀ, ਇਹ ਸਾਰੇ ਇੱਧਰ ਉੱਧਰ ਹੋ ਗਏ ਸੀ।
ਜੀ ਜੀ। ਹੂੰ। ਹੂੰ। ਹੂੰ।
ਉਸ ਸਮੇਂ ਸਾਡੀਆਂ ਚਾਰੇ ਦਾਦੀਆਂ ਜਿਹੜੀਆਂ, ਇਹਨਾਂ ਨੇ ਹੀ ਘਰ ਸਾਂਭਿਆ।
ਹੂੰ। ਹੂੰ।
ਸਾਡੇ ਘਰ ਕੋਈ ਬੰਦਾ ਨਹੀਂ ਸੀ ਉਸ ਟਾਈਮ।
ਬੰਦਾ ਨਹੀਂ ਕੋਈ ਰਹਿ ਗਿਆ ਉਹ।
ਸਾਡੇ ਘਰ ਦਾ ਇਹ ਹਾਲ ਹੋ ਗਿਆ ਸੀ। ਇਹ ਇਹ ਜੇ ਅੱਜ ਆਪਾਂ ਗੱਲ ਕਰ ਰਹੇ ਹਾਂ ਨਾ ਕਿ ਜੇ ਸਾਨੂੰ ਖੁਸ਼ੀ ਹੈ, ਖੁਸ਼ੀ ਤੇ ਹੈ ਸਾਨੂੰ, ਪਰ ਉਹ ਸਮਾਂ ਕਿੱਦਾਂ ਸਾਡਾ ਮੁੜੂਗਾ?
ਹੂੰ। ਜ਼ੁਲਮ ਦੀ ਇੰਤਹਾ।
ਅਸੀਂ ਅਸੀਂ ਲੋਕਾਂ ਦੇ ਮੂੰਹੋਂ ਹੀ ਇਹ ਚੀਜ਼ਾਂ ਸੁਣੀਆਂ ਬਾਬਿਆਂ ਤੋਂ।
ਹੂੰ।
ਅੱਜ ਅੱਜ ਉਹਨਾਂ ਦੀ ਗੋਦ ਨੂੰ ਤਰਸਦੇ ਹਾਂ ਅੱਜ ਤੱਕ।
ਵਾਹਿਗੁਰੂ।
ਅੱਜ ਕਿੰਨੀ ਕੁ ਉਮਰ ਹੋਣੀ ਸੀ ਬਾਬਿਆਂ ਦੀ? ਅੱਸੀ ਸਾਲ ਦੀ, ਪਚਾਸੀ ਹੁੰਦੀ।
ਹੂੰ।
ਅੱਜ ਅਸੀਂ ਤਾਂ ਉਹਨਾਂ ਦੀ ਗੋਦੀ 'ਚ ਬਹਿੰਦੇ ਖੇਡਦੇ।
ਜੀ। ਇੰਤਹਾ ਹੀ ਜ਼ੁਲਮ ਦਾ ਅੰਤ ਸੀਗਾ।
ਸਾਡੇ ਦਾਦੀ ਜੀ ਚਾਰੇ, ਉਹਨਾਂ ਜਿੱਦਾਂ ਉਹ ਟਾਈਮ ਹੰਢਾਇਆ ਹੈ, ਦੋ ਦਾਦੀਆਂ ਤੇ ਸਾਡੀਆਂ ਤੁਰ ਗਈਆਂ।
ਹਾਂ।
ਬਾਬਾ ਚਰਨ ਸਿੰਘ ਜੀ ਘਰੋਂ ਮਾਤਾ ਸੁਰਜੀਤ ਕੌਰ ਜੀ ਵੀ ਚਲ ਗਏ ਤੇ ਭਾਈ ਗੁਰਦੇਵ ਸਿੰਘ ਜੀ ਉਹਨਾਂ ਦੇ ਘਰੋਂ ਮਾਤਾ ਜੀ, ਦਾਦੀ ਸਾਡੀ, ਉਹ ਵੀ ਚਲ
ਹੂੰ।
ਅੰਗਰੇਜ਼ ਕੌਰ,
ਗਈ, ਅੰਗਰੇਜ਼ ਕੌਰ ਜੀ, ਉਹ ਵੀ ਸਰੀਰ ਛੱਡ ਗਏ।
ਹਾਂ।
ਦੂਜੀਆਂ ਦਾਦੀਆਂ ਹੈਗੀਆਂ ਅੱਜ ਵੀ ਲਾਗੇ, ਸਾਡੇ ਸਾਰੇ ਘਰ ਇਕੱਠੇ ਹੀ ਆ
ਮਹਿੰਦਰ ਕੌਰ ਤੇ।
ਹੂੰ।
ਬਾਬਾ ਜੀ ਦੇ ਚਾਰੇ ਭਰਾਵਾਂ ਦੇ। ਤੇ ਅੱਜ ਵੀ ਕਿਤੇ ਦੇਖੋ ਨਾਲ ਹੀ ਘਰ ਆ ਚਾਚੇ ਕੇਸਰ ਸਿੰਘ ਹੋਣਾ ਦਾ, ਅੱਜ ਅੱਜ ਆ ਕੇ ਉਹ ਘਰ ਬਣ ਰਿਹਾ। ਮੇਰੀ ਤੁਸੀਂ ਕਿਹਾ ਨਾ ਸੁਨੇਹਾ, ਮੇਰਾ ਕੌਮ ਨੂੰ ਇਹ ਸੁਨੇਹਾ ਕਿ ਇਹ ਇਹ ਸੇਵਾ ਨਿਭਾਉਣ ਨੂੰ ਹਰ ਕੋਈ ਤਿਆਰ ਹੈ।
ਹੂੰ।
ਜਿੱਦਾਂ ਭਾਈ ਸੰਦੀਪ ਸਿੰਘ ਜੀ ਹੋਣਾ ਇਹ ਸੇਵਾ ਲੁੱਟੀ ਹੈ ਨਾ, ਇੱਦਾਂ ਹਰ ਕੋਈ ਪੰਜਾਬ ਦਾ ਜਿਹੜਾ ਨੌਜਵਾਨ ਜਿਹੜਾ ਦਿਲ ਤੋਂ ਪ੍ਰੇਮ ਰੱਖਦਾ ਨਾ ਗੁਰੂ ਨਾਲ, ਹਰ ਕੋਈ ਤਿਆਰ ਹੈ।
ਹੂੰ।
ਪਰ ਜਦੋਂ ਉਹ ਵੇਂਹਦਾ ਹੈ ਨਾ ਪਿਛੋਕੜ ਕਿ ਜੋ ਸਾਡੇ ਪਰਿਵਾਰ ਦਾ ਹਾਲ ਹੋਇਆ ਸੀ ਨਾ, ਪਿੱਛੇ ਕਿਸੇ ਨੇ ਬਾਤ ਨਹੀਂ ਬਾਬਾ ਜੀ ਪੁੱਛੀ।
ਹੂੰ।
ਇਹ ਆਪਣੀ ਕੌਮ ਨੂੰ ਚਾਹੀਦਾ ਹੈ ਕਿ ਜੇ ਕਿਸੇ ਨੇ ਸਟੈਪ ਚੁੱਕਤਾ ਹੈ ਤੇ ਉਹਦੇ ਪਰਿਵਾਰ ਪਾਲਣ ਤੱਕ ਦੀ ਤੇ ਤੁਸੀਂ ਡਿਊਟੀ ਰੱਖੋ।
ਅੱਛਾ। ਹੂੰ।
ਜੇ ਆਪਾਂ ਕਰੋੜਾਂ ਰੁਪਈਆ ਆਪਾਂ ਡੋਨੇਸ਼ਨਾਂ 'ਚ ਦੇ ਸਕਦੇ ਹਾਂ, ਕੀ ਗੱਲ ਆਪਾਂ ਉਹਨਾਂ ਦਾ ਕੋਈ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਮਹੀਨੇ ਦਾ ਖਰਚਾ, ਉਹ ਕੀ ਗੱਲ ਆਪਾਂ ਉਹ ਨਹੀਂ ਕਰ ਸਕਦੇ? ਚਾਚੇ ਕੇਸਰ ਹੋਣਾ ਦਾ ਘਰ ਹੁਣ ਬਣ ਰਿਹਾ ਹੈ।
ਹੂੰ। ਬੱਚੇ ਕਿੰਨੇ ਉਹਨਾਂ ਦੇ?
ਉਹਨਾਂ ਦੇ ਤਿੰਨ ਬੱਚੇ ਨੇ, ਆਪਣੇ ਪੈਰਾਂ ਤੇ ਸਟੈਂਡ ਹੋਏ, ਫਿਰ ਘਰ ਬਣਨ ਲੱਗਾ।
ਅੱਛਾ। ਫੇਰ ਘਰ ਬਣ ਲੱਗਾ।
ਹੁਣ ਸਾਡੇ ਜਿੱਦਾਂ ਬਾਬਾ ਚਰਨ ਸਿੰਘ ਜੀ ਉਹਨਾਂ ਦਾ ਪਰਿਵਾਰ, ਭਾਈ ਗੁਰਦੇਵ ਸਿੰਘ ਹੋਣਾ ਦਾ, ਚਾਚੇ ਮੇਜਰ ਹੋਣਾ ਦਾ, ਚਾਚੇ ਕੇਸਰ ਹੋਣਾ, ਸਾਰੇ ਰਲ ਕੇ ਤੇ ਕੁਝ ਸੰਗਤ ਵੀ ਹੁਣ ਆ ਕੇ ਜਦੋਂ ਰੌਲਾ ਪਿਆ ਹੈ ਨਾ, ਭੈਣ ਭਰਾ ਜਿਹੜੇ ਸਾਡੇ ਕਲੋਜ਼ ਆ, ਉਹ ਆ ਕੇ ਇਹ ਕਰ ਰਹੇ ਆ।
ਹੂੰ।
ਮਤਲਬ ਕਿ ਨਾ ਉਸ ਸਮੇਂ ਬਾਬਾ ਚਰਨ ਸਿੰਘ ਜੀ ਉਹ ਸੀ ਜਿਨ੍ਹਾਂ ਨੇ ਹਰ ਇੱਕ ਦੀ ਬਾਂਹ ਫੜੀ ਹੈ। ਤੇ ਜਦੋਂ ਬਾਬੇ ਫੜੇ ਗਏ ਨਾ, ਆ ਦਰਸ਼ਨ ਸਿੰਘ ਬਾਬੇ ਬੁੱਢੇ ਸਾਹਿਬ ਵਾਲੇ ਨੇ ਪੰਤਾਲੀ ਤੋਂ ਪਚਵੰਜਾ ਲੱਖ ਰੁਪਏ ਦਿੱਤਾ ਆ ਆ ਸੂਬੇ ਸਰਹੰਦ ਉਹਨਾਂ ਨੂੰ ਕਿ ਬਾਬਾ ਚਰਨ ਸਿੰਘ ਬਾਹਰ ਨਾ ਜੇ, ਜੀਸੋ ਸੰਧੂ ਹੋਣਾ ਨੂੰ, ਸੂਬੇ ਹੋਣਾ ਨੂੰ।
ਜੀ ਸੌ ਜੀ ਸੌ ਸੰਧੂ।
ਕਿਹਨੇ ਦਿੱਤਾ?
ਕਿ ਦਰਸ਼ਨ ਸਿੰਘ ਬਾਬਾ ਬੁੱਢਾ ਸਾਹਿਬ ਵਾਲਾ, ਬਾਬਾ ਖੜਕ ਸਿੰਘ, ਬਾਬਾ ਦਰਸ਼ਨ ਸਿੰਘ, ਆਈਟੀਆਈ ਜਿਹੜੇ ਕਾਲਜ ਹੈ ਨਾ, ਪੰਤਾਲੀ ਤੋਂ ਪਚਵੰਜਾ ਲੱਖ ਰੁਪਏ ਨੇ ਦਿੱਤਾ ਆ ਕਿ ਬਾਬਾ ਚਰਨ ਸਿੰਘ ਬਾਹਰ ਨਹੀਂ ਹੋਣਾ ਚਾਹੀਦਾ।
ਹੂੰ। ਹੂੰ। ਬਹੁਤ ਵੱਡਾ ਇਲਜ਼ਾਮ ਲਾ ਰਹੇ ਹੋ ਤੁਸੀਂ।
ਇਹ ਬਾਬਾ ਜੀ ਇਹ ਇਹ ਪੱਕੀ ਗੱਲ ਹੈ, ਇਹ ਕੱਚੀ ਕੋਈ ਗੱਲ ਨਹੀਂ ਕਰ ਰਹੇ।
ਹੂੰ। ਹੂੰ।
ਇਹਦੇ ਵਿੱਚ ਕਈ ਇੰਟਰਵਿਊ ਤੁਸੀਂ ਪਿੱਛੇ ਬਾਬਾ ਚਰਨ ਸਿੰਘ ਜੀ ਬਾਰੇ ਜਦੋਂ ਲਿਖ ਕੇ ਦਓ, ਲਿਖੋਗੇ ਨਾ YouTube ਤੇ, ਉਹਦੇ ਵਿੱਚ ਇੰਟਰਵਿਊ ਆਉਣਗੀਆਂ, ਉਹਨਾਂ ਵਿੱਚ ਵੀ ਇਹ ਚੀਜ਼ ਸੁਣੀ।
ਹੂੰ। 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 ਆਪਣਿਆਂ ਨੇ ਮਾਰਿਆ।
ਆਪਣਿਆਂ ਨੇ ਮਾਰਿਆ
ਹੂੰ।
ਬਾਬਾ ਜੀ ਉਦੋਂ।
ਬਾਬਿਆਂ ਨੇ ਬਾਂਹ ਦੇ ਸਾਰੇ ਮੁਲਕ ਦੀ ਫੜੀ, ਪਰ ਬਾਬਿਆਂ ਦੀ ਕਿਸੇ ਨੇ ਨਹੀਂ ਫੜੀ।
ਬਾਬਿਆਂ ਨੂੰ ਕਿਸੇ ਨਹੀਂ ਫੜੀ।
ਕੋਈ ਥਾਣੇ ਨਹੀਂ ਗਿਆ, ਕੋਈ ਇਕੱਠਾ ਨਹੀਂ ਹੋਇਆ। ਇੰਨਾ ਮੁਲਕ ਬਚਾਇਆ ਬਾਬਿਆਂ ਨੇ, ਪਰਿਵਾਰਾਂ ਦੇ ਪਰਿਵਾਰ ਕੱਢ ਲਏ, ਉਹ ਸਿੰਘਾਂ ਨੇ ਕੱਢ ਲਏ, ਕੋਈ ਪੁਲਿਸ ਨੇ।
ਹੂੰ। ਹੂੰ।
ਪੁਲਿਸ ਦੇ ਵੀ ਕਈ ਬੱਚੇ ਬਾਬਿਆਂ ਨੇ ਬਚਾਏ ਮਰਨੋਂ।
ਹੂੰ।
ਬਾਬਿਆਂ ਦੀ ਕੋਈ ਤੇਰ ਮੇਰ ਥੋੜੀ, ਇਹ ਤੇ ਪੁਲਿਸ ਹੀ ਇਹੋ ਜਿਹੀ ਹੋ ਗਈ ਕਿ ਬਾਬਾ ਚਰਨ ਸਿੰਘ ਪਤਾ ਨਹੀਂ ਆਪ ਹੀ ਇਹ ਆਪੇ ਆਖਣ ਦਾ ਵੀ ਬਾਬਾ ਚਰਨ ਸਿੰਘ ਸਿੰਘਾਂ ਦੀ ਮਾਂ ਆ, ਮਾਂ ਦਾ ਖਿਤਾਬ ਇਹਨਾਂ ਦਿੱਤਾ।
ਹੂੰ। ਹੂੰ।
ਫਿਰ ਇਹਨਾਂ ਦੇ ਕਿਸੇ ਥਾਣੇ ਦੇ ਵਿੱਚ, ਕਿਸੇ ਥਾਂ ਦੇ ਵਿੱਚ ਬਾਬਿਆਂ ਦਾ ਕੋਈ ਪਰਚਾ ਨਹੀਂ ਹੈਗਾ, ਐਫ ਆਰ ਨਹੀਂ ਹੈਗੀ ਕਿਤੇ ਵੀ।
ਕੋਈ ਐਫ ਆਈ ਆਰ ਨਹੀਂ। ਹੂੰ।
ਸੋ ਫੜੇ ਕੇਸ ਚੱਲਦਾ ਰਿਹਾ ਅਠਾਈ ਸਾਲ।
ਇਹ ਪਰਿਵਾਰ ਦੇ ਸੱਤਾਂ ਜਣਿਆਂ ਤੇ ਕਿਸੇ ਤੇ ਐਫ ਆਈ ਆਰ ਨਹੀਂ ਹੋਈ।
ਇਹ ਨਾ ਨਾ, ਫਿਰ ਇਹ ਮੈਂ ਚਾਚੇ ਕੇਸਰ ਤੇ ਕੀਤੀ, ਉਹਨੂੰ ਜੇਲ੍ਹ ਹੋਈ।
ਨਹੀਂ,
ਹੂੰ।
ਉਹਨੂੰ ਚਾਚੇ ਕੇਸਰ ਸਾਹਿਬ ਨੂੰ ਜੇਲ੍ਹ ਚੋਂ ਲਿਆਣ ਕੇ ਮਾਰਿਆ ਗਿਆ ਇਹਨਾਂ ਸੂਬੇ ਉਹਨਾਂ ਨੇ।
ਹੂੰ। ਉਹਨਾਂ ਤੇ ਕਾਹਦਾ ਕੇਸ ਸੀਗਾ?
ਉਹਨਾਂ ਨੇ ਐਵੇਂ ਕਿਸੇ ਪਾਤਾ ਵੀ ਤੁਸੀਂ ਖਾੜਕੂਆਂ ਨਾਲ ਤੁਰੇ ਫਿਰਦੇ ਜੋ, ਤੁਸੀਂ ਫਲਾਣੇ।
ਅੱਛਾ ਅੱਛਾ। ਹੂੰ।
ਸਿਰਫ ਸਿਰਫ ਉਹਨਾਂ ਤੇ ਹੀ, ਹੋਰ ਨਹੀਂ।
ਇੱਕ ਬੰਦੇ ਤੇ ਐਫ ਆਈ ਆਰ ਸੀਗੀ।
ਬਿਲਕੁਲ
ਹਾਂਜੀ, ਉਹਨਾਂ ਨੂੰ ਵੀ ਜੇਲ੍ਹ ਚੋਂ ਲਿਆਣ ਕੇ ਮਾਰਿਆ।
ਹੂੰ।
ਤੇ ਮੁੜ ਕੇ ਸ਼ੋਅ ਨਹੀਂ ਕੀਤਾ ਮਗਰ, ਮੁੜ ਕੇ ਕਿਸੇ ਨੇ ਬਾਤ ਨਹੀਂ ਪੁੱਛੀ।
ਜ਼ੁਲਮ ਦਾ ਅੰਤ ਹੋ ਗਿਆ।
ਚਾਚਾ ਗੁਰਦੇਵ ਸਿੰਘ ਜਿਹੜਾ ਸੀ ਇਹੋ ਜਿਹਾ ਸੀ, ਉਹ ਪੁਲਿਸ ਉਹ ਤੇ ਹੋਣੀ ਤਾਂ ਉਹਨੇ ਸਾਈਡ ਤੇ ਹੋ ਜਾਣਾ।
ਹੂੰ।
ਉਹਦੇ ਪੁਲਿਸ ਦੇ ਮੱਥੇ ਲੱਗਦਾ ਨਹੀਂ, ਐਡਾ ਭਗਤ ਬੰਦਾ, ਪਰ ਬੜਾ ਜ਼ੁਲਮ ਕੀਤਾ ਉਹਦੇ ਨਾਲ।
ਹੂੰ। ਬੜਾ ਜ਼ੁਲਮ ਹੋਇਆ।
ਪੁੱਠਾ ਟੰਗਿਆ ਉਹਨੂੰ ਹੀ,
ਹਾਂ,
ਜੀ।
ਪੁੱਠਾ ਉਹਨਾਂ ਨੂੰ ਵੀ ਟੰਗ ਕੇ ਸ਼ਹੀਦ
ਉਹਨੂੰ ਵੀ ਟੰਗਿਆ, ਉਹਨੂੰ ਵੀ ਟੰਗਿਆ।
ਚੇਤਾ ਭੁਲਾ ਲਿਆ।
ਚੇਤਾ ਭੁਲਾ ਲਿਆ
ਹੂੰ।
ਚਾਚੇ ਮੇਜਾ ਹੁੰਦਾ ਸਾਲਾ ਲੱਖਾ ਸਿੰਘ, ਸਰਦਾਰ ਲੱਖਾ ਸਿੰਘ, ਇਹਨੂੰ ਪੁੱਠਾ ਟੰਗਿਆ ਝਬਾਲ।
ਆ ਉਹਨਾਂ ਨੂੰ।
ਇਹ ਵੀ ਪੁੱਠਾ ਹੀ ਰਾਤ ਨਾਲਾ ਲੋੜਾ ਇਹਦੇ ਲੱਤਾਂ ਮਾਰੀਆਂ।
ਹੂੰ। ਇਹ ਇਹ ਦੋ ਬੰਦੇ ਤੁਹਾਡੇ ਝਬਾਲ ਅਹ ਇਹਨਾਂ ਦੀ ਸ਼ਹਾਦਤ ਹੁੰਦੀ ਹੈ, ਬਾਕੀਆਂ ਦੀ ਕਿੱਥੇ ਕਿੱਥੇ ਹੁੰਦੀ ਹੈ?
ਹਾਂਜੀ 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 ਹਾਂਜੀ।
ਸੀ ਐਸ ਸਾਹਿਬ ਭਾਈ ਗੁਰਦੇਵ
ਬਾਬਾ ਚਰਨ ਸਿੰਘ ਹਰੀਕੇ ਨਹਿਰਾਂ ਤੇ ਖੜ ਕੇ ਜਿਹੜੇ
ਹਾਂ,
ਬੰਗਾਲੀ ਪੁਰ ਵਾਲਿਆਂ
ਸਰੀਰ
ਸਰੀਰ ਦਿੱਤੇ ਉਹਨਾਂ ਦਾ?
ਨਹੀਂ, ਕਿਸੇ ਨੇ ਨਹੀਂ, ਕਿਸੇ
ਨਾ ਨਾ ਕਿਸੇ ਦਾ ਸਰੀਰ ਨਹੀਂ ਦਿੱਤਾ।
ਕਿਸੇ ਦਾ ਨਹੀਂ ਦਿੱਤਾ।
ਨਾ,
ਦਾ ਨਹੀਂ, ਕਿਸੇ ਦਾ ਨਹੀਂ, ਕਿਸੇ ਦਾ ਨਹੀਂ।
ਇਹ ਨਹੀਂ ਕਿਸੇ ਨੂੰ ਆਖਿਆ ਵੀ ਤੁਹਾਡਾ ਸਰੀਰ ਉਹ ਤੁਹਾਡੇ ਸਿੰਘ ਦਾ ਉੱਥੇ ਪਿਆ ਵਾ। ਨਾ, ਇਹਨਾਂ ਨੂੰ ਉਦੋਂ ਤਾਂ ਕੋਈ ਦੱਸਦਾ ਨਹੀਂ, ਪੁਲਿਸ ਵਾਲਾ ਕਿਸੇ ਨੂੰ ਗੱਲ ਨਹੀਂ ਕਰਦਾ ਵੀ ਇਹਨਾਂ ਦੇ ਨਾਲ ਜੇ ਗੱਲ ਕਰ ਲਈ ਤੇ ਮੈਨੂੰ ਚੁੱਕ ਕੇ ਮਾਰ ਦੂ ਪੁਲਿਸ ਅਫਸਰ।
ਹੂੰ ਹੂੰ ਹੂੰ
ਉਦੋਂ ਦੇ ਇਹੋ ਜਿਹਾ ਹਿਸਾਬ ਹੋ ਗਿਆ ਹੈ, ਪੁਲਿਸ ਨਹੀਂ ਕੋਈ ਗੱਲ ਕਰਦਾ।
ਹੂੰ। ਸੱਤਾਂ ਦੇ ਵਿੱਚੋਂ ਕਿਸੇ ਦਾ ਸਰੀਰ ਨਹੀਂ ਦਿੱਤਾ।
ਨਾ ਨਾ ਨਾ।
ਪਰ ਪਰ ਉਸ ਸਮੇਂ ਵੀ ਜੇ ਆਪਾਂ ਪੁਲਿਸ ਵਾਲੇ ਨੂੰ ਮਾੜਾ ਕਹੀਏ ਕਹਿੰਦੇ ਨਾ, ਉਸ ਸਮੇਂ ਵੀ ਪੁਲਿਸ ਵਾਲੇ ਹੈਗੇ ਸੀ,
ਲੱਖਾਂ ਦਾ ਲੱਖਾਂ ਦਾ ਮਿਲਿਆ ਨਹੀਂ
ਚੰਗੇ ਵੀ ਹੈਗੇ।
ਚੰਗੇ ਵੀ ਹੈਗੇ ਸੀ।
ਮਿਲਿਆ ਫਿਰ
ਹੂੰ
ਚੰਗੇ ਇਦਾਂ ਸੀ ਆ ਤਖਤ ਮਾਲਿਆ ਸਾਡੇ ਲਾਗੇ ਨਗਰ, ਇਹਨਾਂ ਦੇ ਨਾ ਰਿਸ਼ਤੇਦਾਰ ਆ,
ਸ- ਲੱਖਾ ਸਿੰਘ ਦਾ ਮਿਲ ਗਿਆ ਕਿ ਸਰੀਰ ਮਿਲਿਆ?
ਹੂੰ
ਇਹਨਾਂ ਦੇ ਰਿਸ਼ਤੇਦਾਰ ਦੋ ਪੁਲਿਸ ਵਾਲੇ ਜਿਹੜੇ ਅਖੀਰਲੇ ਸਮੇਂ ਜਦੋਂ ਬਾਬਾ ਜਦੋਂ ਬਾਬਾ ਚਰਨ ਸਿੰਘ ਜੀ ਉਹਨਾਂ ਨੂੰ ਸ਼ਹੀਦ ਕਰਦੇ ਆ ਨਾ
ਮਿਲਿਆ ਮਿਲਿਆ ਨਾ ਲੱਖਾਂ ਦਾ ਸਰੀਰ
ਹੂੰ
ਅਖੀਰਲੇ ਸਮੇਂ ਬੰਗਾਲੀ ਪੁਲ ਨਹਿਰਾਂ ਤੇ। ਇਹ ਪਿੱਛੇ ਇੰਟਰਵਿਊ ਇੱਕ ਹੋਈ ਸੀ ਮੇਰੀ, ਉਹਦੇ ਵਿੱਚ ਮੈਂ ਗਲਤੀ ਨਾਲ ਕਹਿਤਾ ਜਿਹੜਾ ਪਾਕਿਸਤਾਨ ਨੂੰ ਜਾਂਦੀ ਆ, ਉਹ ਨਹੀਂ ਜਿਹੜੀ ਰਾਜਸਥਾਨ ਨੂੰ ਜਾਂਦੀ ਆ, ਉਹਦੇ ਉੱਤੇ ਬਾਬਾ ਜੀ ਨੂੰ ਸ਼ਹੀਦ ਕੀਤਾ ਬਾਬਾ ਚਰਨ ਸਿੰਘ ਨੂੰ।
ਹੂੰ ਹੂੰ, ਬਾਬਾ ਚਰਨ ਸਿੰਘ।
ਉਹ ਵੀ ਉਹ ਵੀ ਪੁਲਿਸ ਵਾਲੇ ਸੀ, ਬਾਬਾ ਚਰਨ ਸਿੰਘ ਉਹਨਾਂ ਦੀ ਸੰਗਤ ਕਰਦੇ ਸੀ।
ਨਹਿਰ ਦੇ ਉੱਤੇ।
ਹੂੰ
ਸੰਧੂ ਲੈ ਕੇ ਗਿਆ ਉਹਨਾਂ ਨੂੰ, ਉਹਨੂੰ ਪਹਿਲਾਂ ਹੀ ਕਹਿੰਦਾ ਕਿ ਤੁਸੀਂ ਮਾਰਨਾ ਸਾਧ ਨੂੰ, ਗਾਲ ਕੱਢ ਕੇ ਗੋਇਆ ਬਾਬਾ ਜੀ ਨੂੰ।
ਵਾਹ,
ਜਦੋਂ ਗੱਡੀ 'ਚ ਉਤਰਦੇ ਨਾ, ਉਹ ਕਹਿੰਦੇ ਅਸੀਂ ਜਦੋਂ ਇਹਨੇ ਸੰਧੂ ਨੂੰ ਕਹਿਤਾ ਨਾ ਕਿ ਤੁਸੀਂ ਮਾਰਨਾ ਵਾ, ਤੇ ਅਸੀਂ ਉਦੋਂ ਹੀ ਅਰਦਾਸ ਕਰਨ ਲੱਗ ਪਏ ਕਿ ਅਸੀਂ ਬਾਬਾ ਜੀ ਦੇ ਸੇਵਕ ਮਹਾਰਾਜ, ਇਹ ਗੰਦਾ ਕੰਮ ਸਾਡੇ ਹੱਥੋਂ ਨਾ ਹੋਵੇ
ਵਾਹ,
ਵੀ ਪਾਪ ਸਾਡੇ ਹੱਥੋਂ ਨਾ ਹੋਵੇ।
ਤੇ ਪਾਪ ਸਾਡੇ ਹੱਥੋਂ ਨਾ ਹੋਵੇ। ਤੇ ਜਦੋਂ ਉਤਰਦੇ ਆ ਨਾ ਬਾਬਾ ਜੀ ਨੂੰ ਗੋਲੀ ਮਾਰਨ ਲੱਗਦੇ, ਜਦੋਂ ਸੰਧੂ ਕਹਿੰਦਾ ਕਿ ਮਾਰ ਗੋਲੀ ਸਾਧ ਨੂੰ, ਗਾਲ ਕੱਢ ਕੇ ਕਹਿੰਦਾ ਹੈ, ਤੇ ਉਹ ਰਾਈਫਲਾਂ ਸਿੱਧੀਆਂ ਕਰਦੇ, ਤਿੰਨ ਵਾਰ ਰੀਲੋਡ ਕਰਦੇ ਆ, ਗੰਨ ਨੂੰ ਚੱਲਦੀ ਨਹੀਂ।
ਦੋਵੇਂ
ਵਾਹ।
ਆ ਦੋ ਤਿੰਨ ਵਾਰੀ ਰੀਲੋਡ ਕਰਦੇ, ਗੰਨ ਚੱਲਦੀ ਨਹੀਂ ਆ।
ਦੋਵੇਂ ਵਾਰੀ ਵਾਰੀ ਪੁਲਿਸ ਵਾਲੇ ਨੇ
ਅਰਦਾਸ ਦੀ ਤਾਕਤ ਸੀ ਇਹ।
ਬਿਲਕੁਲ।
ਹਾਂ ਚੱਲੀਆਂ ਨਹੀਂ ਰਫਲਾਂ ਦੋਵਾਂ ਦੀਆਂ।
ਦੋਵਾਂ ਦੀਆਂ ਰਾਈਫਲਾਂ ਨੇ, ਜਿਨ੍ਹਾਂ ਦੀ ਡਿਊਟੀ ਸੰਧੂ ਨੇ ਲਾਈ ਸੀ ਕਿ ਤੁਸੀਂ ਗੋਲੀ ਮਾਰਨੀ, ਦੋਵਾਂ ਦੀਆਂ ਰਾਈਫਲਾਂ ਹੀ ਨਹੀਂ ਚੱਲੀਆਂ।
ਉਹਨੇ
ਉਹਨਾਂ ਅਰਦਾਸ ਕੀਤੀ, ਉਹ ਬੰਦੇ ਦੱਸਿਆ ਉਹਨਾਂ ਨੇ ਕਿ ਉਹਨਾਂ ਦੇ ਪਰਿਵਾਰ ਨੂੰ, ਤੇ ਉਹਨਾਂ ਸਾਡੇ ਤੱਕ ਸੁਣਾ ਪਹੁੰਚਾਇਆ ਕਿ ਇਦਾਂ ਇਦਾਂ ਗੱਲ ਹੋਈ ਆ
ਫਿਰ ਪੁਲਿਸ ਵਾਲਿਆਂ ਨੂੰ ਨਾ ਜੀਸੋ ਸੰਧੂ ਨੇ ਜੀਸੋ ਸੰਧੂ ਨੇ ਆਪ ਗੋਲੀ ਮਾਰੀ ਹੈ
ਹੂੰ ਹੂੰ
ਬਾਬਾ ਚਰਨ ਸਿੰਘ ਨੂੰ।
ਪਰ ਇਹ ਸਾਰੇ ਨਾਲ ਹੀ ਪੁਲਿਸ ਅਫਸਰ, ਪਰ ਆਂਦੇ ਤੁਸੀਂ ਸਾਧਨਾ ਰਲ ਗਏ ਜੋ ਪੁਲਿਸ
ਤੇ
ਹੂੰ
ਵਾਲਿਆਂ ਨੂੰ ਇੱਥੋਂ ਧੌਣ ਤੋਂ ਕਾਲਰ ਤੋਂ ਫੜ ਕੇ ਪਿਛਾਂਹ ਖਿੱਚ ਦਿੱਤਾ।
ਹੂੰ
ਫਿਰ ਆਪ ਪਿਸਤੌਲ ਕੱਢ ਕੇ ਉਹ ਵੀ ਆਪ ਦੇ ਨਾਲ ਨਹੀਂ ਮਾਰੀ, ਦੂਜੇ ਅਫਸਰ ਦੀ ਕੱਢ ਕੇ ਆਪ ਮਾਰੀ ਇਹਨੇ।
ਦੋ ਉਹ ਉਸ ਸਮੇਂ ਦੋ ਦੋ ਪਿਸਤੌਲ ਰੱਖੇ ਹੁੰਦੇ ਪੁਲਿਸ ਨੇ, ਇੱਕ ਸਰਕਾਰੀ ਹੁੰਦਾ ਤੇ ਇੱਕ ਦੋ ਨੰਬਰੀ, ਠੀਕ ਹੈ ਜੀ।
ਹੂੰ। ਬਿਲਕੁਲ, ਪ੍ਰਾਈਵੇਟ, ਬਿਲਕੁਲ।
ਤੇ ਐਂਡਲੇ ਸਮੇਂ ਜਦੋਂ ਬਾਬਾ ਜੀ ਨੂੰ ਇਹ ਗੱਲ ਕਹੀ ਆ ਉਹਨੇ ਸੰਧੂ ਨੇ ਕਿ ਸਾਦਾ ਤੇਰਾ ਪਤਾ ਵੀ ਨਹੀਂ ਲੱਗਣਾ ਸੰਧੂ ਨੇ, ਤੇ ਬਾਬਾ ਚਰਨ ਸਿੰਘ ਜੀ ਦੇ ਇਹ ਬੋਲ ਨੇ ਜਿਹੜੇ ਅੱਜ ਸੱਚ ਹੋ ਜਾਂਦੇ, ਸਾਡਾ ਤੇ ਪਤਾ ਲੱਗ ਜਾਣਾ, ਤੇਰਾ ਨਹੀਂ ਪਤਾ ਲੱਗਣਾ ਕਿੱਥੇ ਗਿਆ।
ਹੂੰ ਵਾਹਿਗੁਰੂ।
ਤੇ ਇਹੋ ਬੋਲ ਇਹੋ ਬੋਲ ਸੀਐਮ ਦੇ ਵਿਰੁੱਧ ਵਰਤੇ ਸੀ।
ਹੂੰ
ਬਾਬਾ ਜੀ ਨੂੰ ਕਹਿੰਦਾ ਸੀ ਤੈਨੂੰ ਬੰਬ ਨਾਲ ਉਡਾ ਦੇਣਾ
ਇਹ ਬੇਅੰਤ ਸਿੰਘ।
ਬੇਅੰਤ ਨੂੰ। ਬਾਬਾ ਜੀ ਕਹਿੰਦੇ ਨਾ ਉੱਡਣਾ ਅਸੀਂ ਨਹੀਂ ਉੱਡਦੇ, ਬੈਠਾ ਉੱਡੇਗਾ ਤੂੰ ਵੀ ਬੰਬ ਨਾਲ ਹੀ, ਤੇ ਬੈਠਾ ਗੱਡੀ 'ਚ ਉੱਡਿਆ।
ਵਾਹ,
ਇਹ ਉਹ ਸਾਧੂ ਦੇ ਬੋਲ ਸੀ।
ਇਹ ਸੰਤਾਂ ਦੇ ਬੋਲ, ਕਿਆ ਬਾਤ। ਸੋ ਸੰਗਤ ਜੀ, ਗੱਲਾਂ ਬਹੁਤ ਨੇ, ਦਿਲ ਨਹੀਂ ਸੀ ਕਰਦਾ ਵੀ।